ਸ੍ਰੀ ਵਾਹਿਗੁਰੂ।
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸੁਬਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਭ ਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰੀਜੈ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸੁਖ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਹੋਵੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮੱਤ ਉੱਚੀ ਮੱਤ ਪੱਤ ਦੇ ਰਾਖੇ ਆਪ ਵਾਹਿਗੁਰੂ ਜੀ ਸ੍ਰੀ ਅਕਾਲ ਪੁਰਖ ਆਪ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ। ਅਖੀਰ ਨਿਮਾਣਿਆਂ ਦੇ ਮਾਣ ਸਤਿਗੁਰੂ ਨਿਤਾਣਿਆਂ ਦੇ ਤਾਣ, ਨਿਹੋਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀਆਂ ਦੇ ਪਵਿੱਤਰ ਚਰਨੀ ਕਮਲਾਂ ਦੇ ਵਿੱਚ ਸਮੂਹ ਸੰਗਤਾਂ ਦੀ ਅਰਦਾਸ ਹੈ। ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਧੰਨ ਮਾਤਾ ਗੁਜਰ ਮਾਤਾ ਗੁਜਰ ਕੌਰ ਜੀ, ਆਪ ਜੀਆਂ ਦੀ ਕਿਰਪਾ ਦਾ ਸਦਕਾ ਮਹਾਰਾਜ, ਆਪ ਜੀਆਂ ਦੇ ਮਹਾਰਾਜ ਬਖਸ਼ੇ ਦਰੋਂ ਘਰੋਂ ਬਰਸਾਏ ਸੇ ਸਤਿਕਾਰਯੋਗ ਸਰਦਾਰ ਰੁਪਿੰਦਰ ਸਿੰਘ ਜੀ ਐਮ ਐਲ ਏ ਇਸ ਹਲਕੇ ਦੇ ਇਲਾਕਾ ਦੇ ਨਿਵਾਸੀ, ਸਮੂਹ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਸਤਿਗੁਰੂ ਜੀ ਆਪ ਜੀ ਦੀ ਕਿਰਪਾ ਦਾ ਸਦਕਾ ਉਪ ਮੰਡਲ ਕੰਪਲੈਕਸ ਦਾ ਨੀਂਹ ਪੱਥਰ ਰੱਖਣ ਦੇ ਤਿਆਰੇ ਕੀਤੇ ਗਏ ਨੇ। ਮਹਾਰਾਜ ਇਮਾਰਤ ਬਣਾਉਣ ਦੇ ਤਿਆਰੇ ਕੀਤੇ ਗਏ ਨੇ। ਆਪ ਜੀਆਂ ਨੇ ਕਿਰਪਾ ਕਰਨੀ, ਸਮੂਹ ਸੰਗਤਾਂ ਦੀ ਹਾਜ਼ਰੀ ਦੇ ਦੌਰਾਨ ਇਸ ਇਮਾਰਤ ਦਾ ਨੀਂਹ ਪੱਥਰ ਅਤੇ ਟੱਕ ਲਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਆਪ ਜੀਆਂ ਨੇ ਕਿਰਪਾ ਕਰਕੇ ਇਲਾਕਾ ਨਿਵਾਸੀ ਸੰਗਤਾਂ ਤੋਂ, ਮਿਸਤਰੀ ਸਾਹਿਬਾਨਾਂ ਤੋਂ, ਸਾਰਿਆਂ ਤੋਂ ਆਪ ਜੀਆਂ ਨੇ ਕਿਰਪਾ ਕਰਕੇ ਇਸ ਕੰਪਲੈਕਸ ਦੀ ਸੇਵਾ ਲੈ ਲੈਣੀ, ਸਰਬੱਤ ਦਾ ਭਲਾ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ। ਮਹਾਰਾਜ ਕਿਰਪਾ ਕਰੋ, ਸੰਗਤਾਂ ਦੀਆਂ ਹਾਜ਼ਰੀਆਂ ਦੇ ਦੌਰਾਨ ਮਹਾਰਾਜ ਇਸ ਕੰਪਲੈਕਸ ਦੇ ਮਹਾਰਾਜ ਉਦਘਾਟਨ ਨੀਂਹ ਪੱਥਰ ਰੱਖਣ ਦੀ ਆਗਿਆ ਬਖਸ਼ਿਸ਼ ਕਰੋ। ਸੇਈ ਪਿਆਰੇ ਮੇਲ ਕਰੋ ਜਿਨ੍ਹਾਂ ਮਿਲਿਆ ਆਪ ਦਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜ਼ਿਆਦਾ ਕੁਝ ਬੰਦੇ ਇੱਧਰ ਖੜੇ ਨੇ, ਅਸੀਂ ਉੱਧਰ ਹੋ ਜਾਂਦੇ, ਫੋਟੋ ਤਾਂ ਬਣੇਗੀ, ਜਾਂ ਫਿਰ ਇੱਧਰ ਟੇਢਾ ਖੜ ਜਾਂਦੇ ਅਸੀਂ।
ਹਾਂ ਜੀ, ਪ੍ਰੋਪਰ।
ਫਿਰ ਇੱਧਰਲੇ ਬੰਦੇ ਆ ਜਾਓ ਯਾਰ ਪਿੱਛੇ, ਇੱਧਰਲੀ ਸਾਈਡ ਤੇ।
ਹਾਂਜੀ, ਹਾਫ ਹਾਫ। ਹਾਂਜੀ।
ਆ ਜਾਓ ਸਾਹਿਬ ਇੱਧਰ ਨੂੰ। ਤੁਸੀਂ ਮਾੜਾ ਜਿਹਾ ਪਿੱਛੇ ਆ ਜਾਓਗੇ ਭਾਜੀ? ਉਹ ਮੇਰਾ ਲਾਈਵ ਨਾਲੇ ਚਲੀ ਜਾਣਾ ਮਾੜਾ, ਪਤਾ ਕਿ ਜੇ ਪਿੱਛੇ ਹੋ ਗਏ ਸਾਰਿਆਂ ਦੀ ਕਵਰੇਜ ਹੋਊਗੀ।
ਆਈਡੀਆ
ਆਈਡੀਆ
ਫੋਟੋ ਕਰ ਲਿਓ। ਮੈਂ ਕਰ- ਮੈਂ ਕਰਦਾ ਫੋਟੋ ਸ਼ਾਰਟ ਕਰ। ਸ਼ਾਰਟ ਤੁਸੀਂ ਕਰਨਾ ਵੀ ਕਿੱਧਰ?
ਫੋਟੋ ਲੈ ਲੂੰਗਾ।
ਪਿੱਛੇ ਪਿੱਛੇ ਹੋ ਜਾਓ ਥੋੜਾ ਸਾਈ, ਪਿੱਛੇ ਆਇਆ ਥੋੜਾ, ਸਾਰੇ ਆ ਜਾਣਗੇ ਨਾ।
ਕਿੰਨੇ
ਥੋੜਾ ਜਿਹਾ ਖੜ ਜਾ।
ਥੋੜਾ ਜਿਹਾ ਵਾਈਟ, ਥੋੜਾ ਜਿਹਾ ਉਧਰ ਨੂੰ ਹੋ ਜਾ।
ਹਾਂ, ਅਮਰਿਤ ਜੀ, ਥੋੜਾ ਹੱਥ।
ਐਵੇਂ ਆਉਣਾ ਹੁਣ ਆਉਣਗੇ, ਹੁਣ ਆਊਗੀ ਨਾ।
ਇੰਦਰੀ ਜੀ, ਖੜ ਜਾਓ ਬਸ।
ਇੰਦਰੀ ਬਾਜੀ
ਫੋਟੋ ਆ ਆ ਬੰਦੇ ਰਹਿ ਜਾਣੇ ਨੇ।
ਆ ਗਏ, ਆ ਗਏ, ਸਹੀ ਆ ਗਏ, ਸਾਰੇ ਆ ਗਏ, ਸਾਰੇ ਆ ਗਏ।
ਇਹ ਰਹਿ ਜਾਣ, ਤੁਸੀਂ ਇੱਧਰ ਆ ਜਾਓ।
ਹਾਂ ਹਾਂ ਸਰ, ਮੈਂ ਕਰ ਰਿਹਾ, ਰੁਕੋ।
ਨਾਮ ਲਿਖੇ ਜਾਣਗੇ,
ਐਮਐਲਏ ਸਾਹਿਬ ਦੇਖਿਓ ਜੀ ਸਾਹਮਣੇ। ਆਜੋ, ਆਜੋ, ਆਜੋ। ਆ ਦੇਖੋ।
ਨਾਮ ਆ ਜਾਣਗੇ ਉਹਨਾਂ ਦੇ।
ਬੋਲੇ ਸੋ ਨਿਹਾਲ।
ਇੱਧਰ ਦੇਖਿਓ ਜੀ ਸਾਰੇ ਸਾਹਮਣੇ, ਸਾਈ ਪਿੱਛੇ ਕਰੋ। ਹਾਂਜੀ ਹਾਂਜੀ, ਡਨ।
ਹਾਂ, ਸਾਰਾ ਪਤਾ ਕੁੜੀਆਂ ਨੂੰ। ਲਿਓ ਪੇਜ।
ਪੂਰੀ ਦਾ ਪੇਜ ਨਹੀਂ ਤੁਸੀਂ ਇੱਧਰ ਨੂੰ ਆ, ਅੱਗੇ ਤੋਂ ਥੋੜਾ ਕਰ ਲੈਣੀ ਆ।